ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਜੇ ਤੁਹਾਨੂੰ ਥਕਾਵਟ ਮਹਿਸੂਸ ਹੋ ਰਹੀ ਆ, ਤੁਹਾਡੇ ਹੱਥ ਪੈਰ ਸੁੰਨ ਹੋ ਜਾਂਦੇ ਆ ਤੇ ਤੁਹਾਡੀ ਜਿਹੜੀ ਯਾਦਾਸ਼ਤ ਆ ਇਹ ਵੀ ਕਮਜ਼ੋਰ ਹੋਣੀ ਸ਼ੁਰੂ ਹੋ ਗਈ ਆ, ਨਿੱਕੀਆਂ ਨਿੱਕੀਆਂ ਗੱਲਾਂ ਭੁੱਲਣ ਲੱਗ ਰਹੇ ਆ ਤੁਸੀਂ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਇਸ ਗੱਲ ਵੱਲ ਜਾ ਰਿਹਾ ਕਿ ਤੁਹਾਡੇ ਸਰੀਰ ਵਿੱਚ ਵਿਟਾਮਿਨ ਜਿਹੜਾ B12 ਹੈ, ਵਿਟਾਮਿਨ B12 ਦੀ ਜਿਹੜੀ ਕਮੀ ਆ ਰਹੀ ਹੈ। ਸੋ ਇਹ ਲੱਛਣ ਇਸ ਗੱਲ ਵੱਲ ਸੰਕੇਤ ਦਿੰਦੇ ਆ। ਤੇ ਸਾਥੀਓ, ਵਿਟਾਮਿਨ B12 ਦੇ ਨਾਲ ਹੋਰ ਕਿਹੜੇ-ਕਿਹੜੇ ਲੱਛਣ ਵੇਖਣ ਨੂੰ ਮਿਲਦੇ ਸਾਡੇ ਸਰੀਰ 'ਚ, ਤੇ ਇਹ ਵਿਟਾਮਿਨ ਆ ਜਿਹੜਾ B12, ਇਹ ਇੰਨਾ ਜ਼ਰੂਰੀ ਕਿਉਂ ਆ ਸਾਡੇ ਸਰੀਰ ਵਾਸਤੇ, ਕੀ ਕੀ ਇਹਦੀ ਲੋੜ ਆ ਸਾਡੇ ਸਰੀਰ ਨੂੰ, ਉਸ ਬਾਰੇ ਵੀ ਜਾਣਾਂਗੇ। ਤੇ ਜੇ ਇਹਦੀ ਕਮੀ ਆ ਜੇ ਤਾਂ ਇਹਦੀ ਪੂਰਤੀ ਨੂੰ ਅਸੀਂ ਕਿਵੇਂ ਕਰ ਸਕਦੇ ਆ ਸਿੰਪਲ ਆਪਦੇ ਭੋਜਨ ਦੇ ਨਾਲ, ਉਸ ਬਾਰੇ ਵੀ ਜਾਣਾਂਗੇ। ਸੋ ਸਾਥੀਓ, ਆ ਪੂਰੀ ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਜ਼ਰੂਰ ਸੁਣਿਓ, ਤਾਂ ਹੀ ਤੁਹਾਨੂੰ ਸਾਰੀ ਜਿਹੜੀ ਇਹਦੀ ਸਮਝ ਲੱਗੂਗੀ। ਤੇ ਇਹਦੇ ਨਾਲ ਨਾਲ ਇਹਨੂੰ ਸ਼ੇਅਰ ਕਰਿਓ ਅੱਗੇ, ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸਾਥੀਓ, ਪਹਿਲਾਂ ਤਾਂ ਆਪਾਂ ਜਾਣ ਲੈਂਦੇ ਆ ਵੀ ਵਿਟਾਮਿਨ B12 ਜਿਹੜਾ, ਇਹਦੇ ਸਾਡੇ ਸਰੀਰ ਦੇ ਵਿੱਚ ਕਿਹੜੇ-ਕਿਹੜੇ ਮਹੱਤਵਪੂਰਨ ਕੰਮ ਆ, ਕਿਉਂਕਿ ਜਦੋਂ ਇਹਦੀ ਕਮੀ ਹੋਊਗੀ ਇਹ ਕੰਮਾਂ ਦੀ ਪੂਰਤੀ ਨਹੀਂ ਹੋਊਗੀ, ਇਹ ਕੰਮ ਸਹੀ ਤਰੀਕੇ ਨਾਲ ਨਹੀਂ ਹੋਣਗੇ ਸਾਡੇ ਸਰੀਰ 'ਚ, ਜਿਹਦੇ ਕਰਕੇ ਸਾਨੂੰ ਜਿਹੜੇ ਲੱਛਣ ਵੇਖਣ ਨੂੰ ਮਿਲਣਗੇ। ਸੋ ਵਿਟਾਮਿਨ B12 ਸਾਡੇ ਐਨਰਜੀ ਪ੍ਰੋਡਕਸ਼ਨ ਤੋਂ ਲੈ ਕੇ ਸਾਡੇ ਬ੍ਰੇਨ ਦੀ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ ਬਹੁਤ ਜ਼ਰੂਰੀ ਆ। ਇਹ ਸਾਡੇ ਸਰੀਰ ਦੇ ਵਿੱਚ ਜੋ ਵੀ ਅਸੀਂ ਖਾਂਦੇ ਪੀਂਦੇ ਆ, ਉਸ ਤੋਂ ਬਾਅਦ ਭੋਜਨ ਤੋਂ ਐਨਰਜੀ ਬਣਾਉਣ 'ਚ, ਐਨਰਜੀ ਕਨਵਰਟ ਕਰਨ 'ਚ ਸਹਾਇਤਾ ਕਰਦਾ ਹੈ। ਤਾਂ ਕਰਕੇ ਜਦੋਂ ਇਹਦੀ ਕਮੀ ਹੁੰਦੀ ਆ ਤਾਂ ਸਾਨੂੰ ਹਰ ਵੇਲੇ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ, ਸਾਡੇ ਸਰੀਰ 'ਚ ਕਮਜ਼ੋਰੀ ਸਾਨੂੰ ਮਹਿਸੂਸ ਹੁੰਦੀ ਆ। ਇਸ ਤੋਂ ਇਲਾਵਾ ਸਾਥੀਓ, ਸਾਡੇ ਬ੍ਰੇਨ ਦੀ, ਸਾਡੇ ਦਿਮਾਗ ਦੀ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ ਵੀ ਬਹੁਤ ਜ਼ਰੂਰੀ ਆ। ਤਾਂ ਹੀ B12 ਦੀ ਜਦੋਂ ਕਮੀ ਹੁੰਦੀ ਆ ਤਾਂ ਸਾਨੂੰ ਉਦਾਸੀ, ਡਿਪਰੈਸ਼ਨ ਵਰਗੇ ਲੱਛਣ, ਐਂਜਾਈਟੀ, ਇਹਦੇ ਨਾਲ ਨਾਲ ਸਾਡਾ ਮੂਡ ਚਿੜਚਿੜਾ ਰਹਿਣਾ ਸ਼ੁਰੂ ਹੋ ਜਾਂਦਾ ਏ, ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਭੁੱਲਣ ਲੱਗ ਜਾਂਦੇ ਆ, ਸਾਡੀ ਕੰਸੈਂਟਰੇਸ਼ਨ ਵੀ ਓਨੀ ਵਧੀਆ ਨਹੀਂ ਰਹਿੰਦੀ। ਸੋ ਸਾਡੇ ਬ੍ਰੇਨ ਦੀ ਫੰਕਸ਼ਨਿੰਗ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ ਜਦੋਂ ਵਿਟਾਮਿਨ B12 ਜਿਹੜਾ ਸਾਡੇ ਸਰੀਰ ਦੇ ਵਿੱਚ ਘਟਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਨਾਲ ਸਾਡੇ ਹੱਥ ਪੈਰ ਕਿਉਂ ਸੌਂਦੇ ਆ ਜਦੋਂ ਇਹਦੀ ਕਮੀ ਹੁੰਦੀ, ਉਹਦਾ ਕਾਰਨ ਇਹ ਹੁੰਦਾ ਵੀ ਵਿਟਾਮਿਨ B12 ਜਿਹੜਾ ਉਹ ਸਾਡੀਆਂ ਨਸਾਂ ਜਿਹੜੀਆਂ ਧਾਗੇ ਵਰਗੀਆਂ ਹੁੰਦੀਆਂ, ਸਾਡੀਆਂ ਨਰਵਜ਼ ਚਿੱਟੀਆਂ ਚਿੱਟੀਆਂ, ਤਾਂ ਉਹਨਾਂ ਦੇ ਉੱਪਰ ਮਾਈਲਿਨ ਸ਼ੀਥ ਦੀ ਇੱਕ ਕਵਰਿੰਗ ਹੁੰਦੀ ਆ, ਤਾਂ ਜੋ ਨਸਾਂ ਦੇ ਵਿਚਲਾ ਜਿਹੜਾ ਕਰੰਟ ਆ ਉਹ ਸਹੀ ਤਰੀਕੇ ਨਾਲ ਵਹਿੰਦਾ ਰਹੇ, ਤੇ ਜਿਹੜੀ ਮਾਈਲਿਨ ਸ਼ੀਥ ਆ ਨਸਾਂ ਨੂੰ ਪ੍ਰੋਟੈਕਸ਼ਨ ਵੀ ਦੇ ਕੇ ਰੱਖਦੀ ਆ।
ਸੋ ਜਦੋਂ ਵਿਟਾਮਿਨ B12 ਘੱਟ ਹੋ ਜਾਂਦਾ ਤਾਂ ਜਿਹੜੀ ਉੱਪਰਲੀ ਪਰਤ ਆ ਨਸਾਂ ਦੀ, ਉਹ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਦੇ ਕਰਕੇ ਸਾਡੇ ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ, ਹੱਥਾਂ ਪੈਰਾਂ 'ਚ ਸਾਨੂੰ ਕਮਜ਼ੋਰੀ ਸਰੀਰ 'ਚ ਮਹਿਸੂਸ ਹੁੰਦੀ ਆ ਤੇ ਕੜੱਲਾਂ ਵੀ ਪੈਣੀਆਂ ਸ਼ੁਰੂ ਹੋ ਜਾਂਦੀਆਂ, ਜਿਹਨੂੰ ਅਸੀਂ ਕ੍ਰੈਂਪਸ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ। ਇਸ ਤੋਂ ਇਲਾਵਾ ਸਾਥੀਓ, ਸਾਡੇ ਦਿਲ ਦੇ ਸਹੀ ਤਰੀਕੇ ਨਾਲ ਫੰਕਸ਼ਨ ਕਰਨ ਵਾਸਤੇ B12 ਬਹੁਤ ਜ਼ਰੂਰੀ ਆ। ਸਾਡੇ ਬਲੱਡ ਦੇ ਵਿੱਚ ਇੱਕ ਕੰਪਾਊਂਡ ਹੁੰਦਾ, ਪਦਾਰਥ ਹੁੰਦਾ, ਜਿਹਨੂੰ ਅਸੀਂ ਹੋਮੋਸਿਸਟੀਨ ਕਹਿ ਦਿੰਦੇ ਆ, ਤੇ ਜਿਹੜਾ ਵਿਟਾਮਿਨ B12 ਹੈ, ਇਹ ਹੋਮੋਸਿਸਟੀਨ ਨੂੰ ਕੰਟਰੋਲ 'ਚ ਰੱਖਦਾ ਹੈ, ਉਹਨੂੰ ਘਟਾ ਕੇ ਰੱਖਦਾ ਹੈ, ਕਿਉਂਕਿ ਜਿਹੜਾ ਹੋਮੋਸਿਸਟੀਨ ਆ, ਉਹ ਸਾਡੇ ਖੂਨ ਦੀਆਂ ਨਸਾਂ ਨੂੰ, ਉਹਨਾਂ ਦੀ ਜਿਹੜੀ ਅੰਦਰਲੀ ਪਰਤ ਆ, ਉਹਨਾਂ ਨੂੰ ਡੈਮੇਜ ਕਰਨ ਦੀ ਤਾਕਤ ਰੱਖਦਾ ਹੈ ਤੇ ਸਾਡੇ ਹਾਰਟ ਵਾਸਤੇ, ਦਿਲ ਵਾਸਤੇ ਵੀ ਇਹ ਖਤਰਾ ਪੈਦਾ ਕਰਦਾ ਹੈ, ਹਾਰਟ ਅਟੈਕ ਦਾ ਖਤਰਾ ਵਧਾਉਂਦਾ ਹੈ। ਪਰ ਜਿਹੜਾ B12 ਹੈ, ਇਹ ਤੇ ਕੰਟਰੋਲ ਪਾ ਕੇ ਰੱਖਦਾ ਹੈ, B12 ਇਹਨੂੰ ਘਟਾ ਕੇ ਰੱਖਦਾ ਹੋਮੋਸਿਸਟੀਨ ਨੂੰ। ਪਰ ਜਦੋਂ ਵਿਟਾਮਿਨ B12 ਜਿਹੜਾ ਉਹ ਖੁਦ ਹੀ ਘਟ ਜੇ, ਤਾਂ ਹੋਮੋਸਿਸਟੀਨ ਦੀ ਜਿਹੜੀ ਮਾਤਰਾ ਸਾਡੇ ਖੂਨ ਦੇ ਵਿੱਚ, ਸਾਡੇ ਸਰੀਰ ਦੇ ਵਿੱਚ, ਉਹ ਵਧਣੀ ਸ਼ੁਰੂ ਹੋ ਜਾਂਦੀ ਆ। ਸੋ ਜਿਹਦੇ ਕਰਕੇ ਸਾਨੂੰ ਦਿਲ ਦੇ ਰੋਗ ਹੋਣ ਦਾ ਖਤਰਾ ਵੱਧ ਹੋ ਜਾਂਦਾ ਏ, ਸਾਡਾ ਬਲੱਡ ਪ੍ਰੈਸ਼ਰ ਵੀ ਵਧਣ ਲੱਗ ਜਾਂਦਾ ਏ ਤੇ ਸਾਡੀਆਂ ਜਿਹੜੀਆਂ ਨਸਾਂ ਏ ਖੂਨ ਦੀਆਂ, ਉਹਨਾਂ 'ਚ ਵੀ ਲਚਕੀਲਾਪਣ ਜਿਹੜਾ ਘੱਟ ਹੋ ਜਾਂਦਾ। ਸੋ ਵਿਟਾਮਿਨ B12 ਬਹੁਤ ਜ਼ਰੂਰੀ ਆ ਸਾਡੇ ਹਾਰਟ ਦੇ, ਸਾਡੇ ਦਿਲ ਦੇ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ। ਇਹਦੇ ਨਾਲ ਨਾਲ ਸਾਥੀਓ, ਵਿਟਾਮਿਨ B12 ਦੀ ਕਮੀ ਸਾਡੇ ਬਲੱਡ ਦੀ ਘਾਟ ਦਾ ਵੀ ਕਾਰਨ ਬਣਦੀ, ਖੂਨ ਦੀ ਕਮੀ ਦਾ ਵੀ ਕਾਰਨ ਬਣਦੀ ਆ, ਕਿਉਂਕਿ ਵਿਟਾਮਿਨ B12 ਸਾਡੇ RBCs ਨੂੰ, ਜਿਹੜੇ ਰੈੱਡ ਬਲੱਡ ਸੈਲਸ ਆ, ਜਿਨ੍ਹਾਂ ਨੂੰ ਲਾਲ ਰਕਤ ਕਣ ਕਹਿੰਦੇ ਆ, ਉਹਨਾਂ ਨੂੰ ਬਣਾਉਣ ਦੇ ਵਾਸਤੇ ਵੀ ਜ਼ਿੰਮੇਵਾਰ ਹੁੰਦਾ ਹੈ। ਪਰ ਜਦੋਂ ਵਿਟਾਮਿਨ B12 ਹੀ ਘਟਣਾ ਸ਼ੁਰੂ ਹੋ ਜੇ, ਤਾਂ ਜਿਹੜੇ ਸਾਡੇ RBC ਦਾ ਲਾਲ ਰਕਤ ਕਣ ਆ, ਉਹ ਸਹੀ ਤਰੀਕੇ ਨਾਲ ਨਹੀਂ ਬਣ ਪਾਉਂਦੇ, ਜਿਹਦੇ ਕਰਕੇ ਸਾਨੂੰ ਖੂਨ ਦੀ ਕਮੀ ਹੋ ਜਾਂਦੀ ਆ, ਅਨੀਮੀਆ ਹੋ ਜਾਂਦਾ ਏ, ਸਾਡਾ ਸਾਹ ਵੀ ਚੜ੍ਹਨ ਲੱਗ ਜਾਂਦਾ ਏ, ਸਰੀਰ 'ਚ ਕਮਜ਼ੋਰੀ ਆ ਜਾਂਦੀ ਆ, ਕਿਉਂਕਿ ਲਾਲ ਰਕਤ ਕਣ ਜ਼ਿੰਮੇਵਾਰ ਹੁੰਦੇ ਆ ਸਾਡੇ ਸਰੀਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਕਸੀਜਨ ਨੂੰ ਪਹੁੰਚਾਉਣ ਦਾ, ਲਾਲ ਰਕਤ ਕਣਾਂ ਦਾ ਕੰਮ ਹੁੰਦਾ। ਪਰ ਜਦੋਂ ਇਹੀ ਸਹੀ ਮਾਤਰਾ, ਸਹੀ ਗਿਣਤੀ 'ਚ ਨਹੀਂ ਬਣਨਗੇ, ਤਾਂ ਸਾਡੇ ਜਿਹੜੀ ਸਰੀਰਕ ਕਮਜ਼ੋਰੀ ਆਉਣਾ ਸੁਭਾਵਿਕ ਆ। ਸੋ ਵਿਟਾਮਿਨ B12 ਦੀ ਘਾਟ ਆ ਜਿਹੜੀ, ਉਹ ਖੂਨ ਦੀ ਕਮੀ ਦਾ ਵੀ ਕਾਰਨ ਬਣਦੀ ਆ। ਸੋ ਦੋਸਤੋ, ਇਹ ਤਾਂ ਸੀਗੇ B12 ਦੇ ਮੇਨ ਮੇਨ ਕੰਮ। ਬਾਕੀ DNA ਦੀ ਸਿੰਥੇਸਿਸ ਵਾਸਤੇ ਵੀ ਬਹੁਤ ਜ਼ਰੂਰੀ ਆ, ਦਿਲ ਵਾਸਤੇ ਵੀ ਬਹੁਤ ਜ਼ਰੂਰੀ ਆ, ਮੈਂ ਤੁਹਾਨੂੰ ਦੱਸ ਹੀ ਦਿੱਤਾ, ਬ੍ਰੇਨ ਲਈ ਵੀ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਸਾਡੇ ਹੱਡੀਆਂ ਵਾਸਤੇ ਬਹੁਤ ਜ਼ਰੂਰੀ ਵਿਟਾਮਿਨ B12, ਕਿਉਂਕਿ ਜਦੋਂ ਵਿਟਾਮਿਨ B12 ਦੀ ਕਮੀ ਹੋ ਜਾਂਦੀ ਹੈ ਤਾਂ ਸਾਨੂੰ ਆਸਟੀਓਪੋਰੋਸਿਸ ਹੋਣ ਦਾ ਖਤਰਾ ਵੀ ਵੱਧ ਹੋ ਜਾਂਦਾ ਹੈ, ਭਾਵ ਸਾਡੀਆਂ ਹੱਡੀਆਂ ਦੇ ਵਿੱਚ ਛੋਟੇ-ਛੋਟੇ ਛੇਦ ਹੋਣੇ ਸ਼ੁਰੂ ਹੋ ਜਾਂਦੇ ਆ, ਅੰਦਰੋਂ ਖੋਖਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਸੋ ਵਿਟਾਮਿਨ B12 ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦਾ ਏ, ਸਾਨੂੰ ਖੂਨ ਦੀ ਕਮੀ ਹੋਣ ਤੋਂ ਵੀ ਬਚਾਉਂਦਾ ਏ, ਡਿਪਰੈਸ਼ਨ, ਐਂਜਾਈਟੀ ਤੋਂ ਬਚਾਉਂਦਾ ਏ। ਇਸ ਤੋਂ ਇਲਾਵਾ ਸਰੀਰ ਦੇ ਸਹੀ ਤਰੀਕੇ ਨਾਲ ਐਨਰਜੀ ਬਣਾਉਣ ਵਾਸਤੇ ਵੀ ਬਹੁਤ ਜ਼ਰੂਰੀ ਆ। ਸਾਥੀਓ, ਇੰਨੇ ਜਿਹੜੇ ਫਾਇਦੇ ਵੀ ਆ ਵਿਟਾਮਿਨ B12 ਦੇ, ਤੇ ਇਹਦੀ ਕਮੀ ਹੋਣ ਦੇ ਨਾਲ ਕਿੰਨੇ ਨੁਕਸਾਨ ਵੀ ਸਰੀਰ ਨੂੰ ਝੇਲਣੇ ਪੈਂਦੇ ਆ। ਸੋ ਇਹਦੀ ਕਮੀ ਨਾ ਹੋਣ ਦਈਏ, ਉਹਦੇ ਲਈ ਸਾਨੂੰ ਕੀ ਕਰਨਾ ਪਊਗਾ, ਕਿਹੜਾ ਭੋਜਨ ਆ ਜਿਹਦੇ ਨਾਲ ਅਸੀਂ ਵਿਟਾਮਿਨ B12 ਦੀ ਜਿਹੜੀ ਘਾਟ ਆ ਉਹਨੂੰ ਪੂਰਾ ਕਰ ਸਕਦੇ ਹਾਂ, ਉਸ ਬਾਰੇ ਜਾਣਦੇ ਹਾਂ। ਸਾਥੀਓ, ਵਿਟਾਮਿਨ B12 ਜਿਹੜਾ ਸਾਨੂੰ ਮੀਟ ਆਂਡੇ ਤੋਂ ਵਧੀਆ ਮਿਲਦਾ, ਭਾਵ ਐਨੀਮਲ ਪ੍ਰੋਡਕਟਸ ਆ ਜਿਹੜੇ ਉਹਨਾਂ ਤੋਂ ਵਧੀਆ ਮਿਲਦਾ ਹੈ। ਸੋ ਜਿਹੜੇ ਲੋਕ ਵੈਜੀਟੇਰੀਅਨ ਆ, ਵੇਗਨ ਆ, ਉਹਨਾਂ 'ਚ ਆਮ ਤੌਰ ਤੇ ਇਹਦੀ ਕਮੀ ਪਾਈ ਜਾਂਦੀ ਆ। ਜ਼ਿਆਦਾਤਰ ਇੰਡੀਅਨਸ ਦੇ ਵਿੱਚ ਇਹਦੀ ਕਮੀ ਵੇਖਣ ਨੂੰ ਮਿਲਦੀ ਆ, ਕਿਉਂਕਿ ਸਾਡੇ ਭਾਰਤ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਮੀਟ ਆਂਡਾ ਨਹੀਂ ਖਾਂਦੇ। ਸੋ ਵਿਟਾਮਿਨ B12 ਸਾਨੂੰ ਰੈੱਡ ਮੀਟ ਤੋਂ ਮਿਲਦਾ ਏ, ਮਟਨ ਤੋਂ ਮਿਲਦਾ ਏ, ਫਿਸ਼ ਤੋਂ ਮਿਲਦਾ ਏ, ਚਿਕਨ ਤੋਂ ਮਿਲਦਾ, ਆਂਡਿਆਂ ਤੋਂ ਮਿਲਦਾ। ਇਸ ਤੋਂ ਇਲਾਵਾ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਜਿਵੇਂ ਪਨੀਰ ਹੋ ਗਿਆ, ਦਹੀਂ ਹੋ ਗਿਆ, ਇਹਨਾਂ 'ਚ ਵੀ ਵਿਟਾਮਿਨ B12 ਪਾਇਆ ਜਾਂਦਾ। ਪਰ ਸਾਥੀਓ, ਜਿਹੜੇ ਲੋਕ ਵੈਜੀਟੇਰੀਅਨ ਆ ਫਿਰ ਉਹ ਕੀ ਕਰਨ? ਸੋ ਉਹ ਜਾਂ ਤਾਂ ਜਿਹੜੇ ਫੋਰਟੀਫਾਈਡ ਜਿਹੜੇ ਦਾਲਾਂ ਆਉਂਦੀਆਂ ਏ ਜਿਨ੍ਹਾਂ 'ਚ ਵਿਟਾਮਿਨ B12 ਪਾਇਆ ਹੁੰਦਾ ਉਹ ਖਾ ਸਕਦੇ ਆ, ਜਾਂ ਫਿਰ ਉਹ ਜਿਹੜੀਆਂ ਵਿਟਾਮਿਨ B12 ਦੀਆਂ ਟੈਬਲੇਟਸ ਲੈ ਸਕਦੇ ਆ। ਸੋ ਸਾਈਨੋਕੋਬਾਲਾਮਿਨ ਕਰਕੇ ਆਉਂਦੀਆਂ, ਕਿਸੇ ਵੀ ਹਸਪੀਟਲ ਤੋਂ ਤੁਸੀਂ ਮੁਹੱਲਾ ਕਲੀਨਿਕ ਤੋਂ ਜਾ ਕੇ ਵੀ ਤੁਸੀਂ ਇਹ ਜਿਹੜੀਆਂ ਟੈਬਲੇਟਸ ਆ ਇਹ ਲੈ ਸਕਦੇ ਆ। ਇਸ ਤੋਂ ਇਲਾਵਾ ਵਿਟਾਮਿਨ B12 ਦੇ ਜਿਹੜੇ ਟੀਕੇ ਆ ਉਹ ਸਰਕਾਰੀ ਹਸਪਤਾਲਾਂ 'ਚ ਵੀ ਲੱਗਦੇ ਆ, ਸੋ ਇਹ ਵੀ ਤੁਸੀਂ ਲਵਾ ਸਕਦੇ ਆ। ਵਿਟਾਮਿਨ B12 ਦੀ ਇਹ ਵੀ ਘਾਟ ਨੂੰ ਪੂਰਾ ਕਰਦੇ। ਤੇ ਬਾਕੀ ਇਹ ਵਾਟਰ ਸੋਲੂਬਲ ਵਿਟਾਮਿਨ ਆ, ਭਾਵ ਇਹ ਸਾਡੇ ਪਿਸ਼ਾਬ ਦੇ ਰਾਹੀਂ ਜੇ ਵਾਧੂ ਅੰਦਰ ਸਰੀਰ ਅੰਦਰ ਚਲਾ ਵੀ ਜਾਵੇ, ਇਹਦੀ ਮਾਤਰਾ ਪਿਸ਼ਾਬ ਦੇ ਰਾਹੀਂ ਨਿਕਲ ਜਾਂਦੀ ਆ। ਕੋਈ ਇਹਦਾ ਜ਼ਿਆਦਾ ਡਰ ਨਹੀਂ ਹੁੰਦਾ, ਖਤਰਾ ਨਹੀਂ ਹੁੰਦਾ ਇਹਦੀ ਜੇ ਵਾਧ ਵੀ ਹੋ ਜੇ। ਸੋ ਸਾਥੀਓ, ਵਿਟਾਮਿਨ B12 ਸਾਡੇ ਸਰੀਰ ਦੇ ਕੰਮਾਂ ਲਈ ਬਹੁਤ ਜ਼ਰੂਰੀ, ਸਾਡੀ ਸਕਿਨ ਵਾਸਤੇ ਵੀ ਬੜਾ ਜ਼ਰੂਰੀ ਆ, ਕਿਉਂਕਿ ਇਹਦੀ ਕਮੀ ਦੇ ਨਾਲ ਸਾਡੀ ਸਕਿਨ ਵੀ ਡਲ ਰਹਿਣੀ ਸ਼ੁਰੂ ਹੋ ਜਾਂਦੀ ਆ। ਸਾਡੀ ਸਕਿਨ ਤੇ ਰਿੰਕਲਸ, ਝੁਰੜੀਆਂ ਬੜੀ ਜਲਦੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਕਾਲੇ ਕਾਲੇ ਦਾਗ ਨਿਸ਼ਾਨ ਉਹ ਵੀ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਸਾਡੇ ਵਾਲ ਵੀ ਸਾਡੇ ਝੜਨੇ ਸ਼ੁਰੂ ਹੋ ਜਾਂਦੇ ਆ। ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣਾ, ਇਹ ਵੀ ਵਿਟਾਮਿਨ B12 ਦੀ ਕਮੀ ਦਾ ਹੀ ਸੰਕੇਤ ਆ। ਇਸ ਤੋਂ ਇਲਾਵਾ ਸਾਥੀਓ, ਅੱਖਾਂ ਵਾਸਤੇ ਵੀ ਬਹੁਤ ਜ਼ਰੂਰੀ ਆ ਵਿਟਾਮਿਨ B12। ਸਾਡੇ ਮੈਕੂਲਰ ਡੀਜਨਰੇਸ਼ਨ ਹੁੰਦੀ ਹੈ ਇੱਕ ਬਿਮਾਰੀ ਸਾਡੇ ਅੱਖਾਂ ਦੇ ਪਰਦੇ ਦੀ, ਸੋ ਵੱਧਦੀ ਉਮਰ ਦੇ ਵਿੱਚ ਇਹ ਬਿਮਾਰੀ ਦਾ ਜਿਹੜਾ ਡਰ ਆ ਉਹ ਵੱਧ ਹੋ ਜਾਂਦਾ ਹੈ। ਸੋ ਵਿਟਾਮਿਨ B12 ਦੀ ਕਮੀ ਆ ਜਿਹੜੀ ਇਸ ਬਿਮਾਰੀ ਨੂੰ ਵੀ ਬੜਾਵਾ ਦਿੰਦੀ ਹੈ, ਇਹਦਾ ਖਤਰਾ ਹੋਰ ਵੱਧ ਜਾਂਦਾ ਹੈ ਮੈਕੂਲਰ ਡੀਜਨਰੇਸ਼ਨ ਦਾ।
ਸੋ ਇਹਦੀ ਕਮੀ ਨਾ ਹੋਣ ਦਿੱਤੀ ਜਾਵੇ ਸਰੀਰ 'ਚ, ਜ਼ਿਆਦਾ ਵਧੀਆ ਏ, ਕਿਉਂਕਿ ਜਦੋਂ ਇਹਦੀ ਘਾਟ ਹੁੰਦੀ ਆ ਤਾਂ ਸਾਨੂੰ ਬਹੁਤ ਜ਼ਿਆਦਾ ਥਕਾਵਟ, ਡਿਪਰੈਸ਼ਨ, ਐਂਜਾਈਟੀ, ਫਿਰ ਸਾਡੀ ਇਮਿਊਨਿਟੀ ਵੀ ਘੱਟ ਹੋ ਜਾਂਦੀ, ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਵੀ ਘੱਟ ਹੋ ਜਾਂਦੀ ਆ। ਸੋ ਸਾਥੀਓ, ਇਹ ਜਾਣਕਾਰੀ ਨੂੰ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਸੋ ਉਹਨਾਂ ਨੂੰ ਪਤਾ ਲੱਗੇ ਕਿ ਵਿਟਾਮਿਨ B12 ਦੀ ਕਮੀ ਜਿਹੜੀ ਸਾਡੇ ਸਰੀਰ ਵਾਸਤੇ ਖਤਰਾ ਪੈਦਾ ਕਰ ਸਕਦੀ, ਖਤਰਨਾਕ ਹੋ ਸਕਦੀ ਆ। ਤੇ ਆਪਣਾ ਜਿਹੜਾ YouTube channel ਹੈ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਆਉਣ ਵਾਲੀ ਕੋਈ ਵੀ ਜਾਣਕਾਰੀ ਸਿਹਤ ਨੂੰ ਲੈ ਕੇ ਜਿਹੜੀ ਮੈਂ ਦਿੰਦਾ, ਉਹ ਤੁਹਾਡੇ ਤੱਕ ਸਿੱਧੀ ਪਹੁੰਚ ਜਾਏ। ਸੋ ਇਜਾਜ਼ਤ ਦਿਓ, ਧੰਨਵਾਦ।